ਜ਼ਿੰਦਗੀ ਨੇ ਸ਼ਿੰਦੇ ਤੇ ਕਈ ਵਾਰ ਕੀਤੇ, ਪਰ ਉਹ ਹਰ ਵਾਰ ਉੱਠ ਕੇ ਖੜ੍ਹਾ ਹੋ ਗਿਆ। ਇਹ ਆਪਣੀ ਤੇ ਪਰਿਵਾਰ ਦੀ ਛੋਟੀ ਜਿਹੀ ਦੁਨੀਆ ਦਾ ਹੀਰੋ, ਜਿਸ ਦੀ ਆਵਾਜ਼ ਸਿਰਫ ਆਟੋ ਦੇ ਹਾਰਨ ਤੱਕ ਸੀਮਿਤ ਨਹੀਂ, ਉਹ ਆਵਾਜ਼ ਆ ਸੱਚ ਦੀ, ਜਜ਼ਬਾਤ ਦੀ ਤੇ ਜ਼ਿੰਦਗੀ ਦੇ ਹਰ ਮੋੜ ਤੇ ਲੜਨ ਵਾਲੀ ਹਿੰਮਤ ਦੀ।
ਪਿਛਲੀ ਵਾਰ ਜਦ ਪੰਜ ਛੇ ਦਿਨ ਮੀਂਹ ਪਿਆ ਜੀ, ਮੀਂਹ ਪੈਣ ਦੇ ਨਾਲ ਕੋਠਾ ਸਾਰਾ ਚੋਇਆ ਜੀ, ਪਾਣੀ ਭਰ ਗਿਆ ਸਾਰੇ ਵਿਹੜੇ ਦੇ ਵਿੱਚ, ਅੰਦਰ ਵੀ ਭਰ ਗਿਆ ਪਾਣੀ। ਮੈਂ ਛੇ ਦਿਨ ਧਰਮਸ਼ਾਲਾ ਦੇ ਵਿੱਚ ਕੱਟੇ ਨੇ ਕਿ ਮੈਨੂੰ ਪਤਾ ਜੀ ਮੈਂ ਕਿੱਦਾਂ ਕੱਟੇ ਨੇ।
ਸੂਰਜ ਵੀ ਸ਼ਿੰਦੇ ਨੂੰ ਦੇਖ ਕੇ ਚੜ੍ਹਦਾ, ਸਾਰਾ ਸ਼ਹਿਰ ਸੁੱਤਾ ਪਿਆ ਹੁੰਦਾ, ਪਰ ਸ਼ਿੰਦੇ ਦੇ ਸੁਪਨੇ ਕਦੇ ਨਹੀਂ ਸੌਂਦੇ। ਇਹ ਆਟੋ ਰਿਕਸ਼ਾ ਨਹੀਂ, ਉਹਦਾ ਮਹਿਲ ਆ, ਉਹਦੀ ਕੋਠੀ ਆ, ਉਹਦੀ ਮਰਸੀਡੀਜ਼ ਆ।
ਇਹ ਮੇਰੇ ਵਾਸਤੇ ਆਟੋ ਨਹੀਂ ਹੈਗਾ, ਇਹ ਮੇਰਾ ਦੋਸਤ ਹੈ ਜੀ, ਕਿਉਂਕਿ ਜੇ ਮੈਂ ਇਹਨੂੰ ਖੁਸ਼ ਰੱਖਦਾ ਜੀ, ਇਹ ਮੈਨੂੰ ਕਦੇ ਧੋਖਾ ਨਹੀਂ ਦਿੰਦਾ ਜ਼ਿੰਦਗੀ 'ਚ ਜੀ। ਨਾ ਇਹਨੇ ਅੱਜ ਤੱਕ ਧੋਖਾ ਦਿੱਤਾ ਜੀ, ਇਹ ਮੇਰਾ ਪੂਰਾ ਸਾਥ ਦਿੰਦਾ ਜੀ, ਦਿੰਦਾ ਆ ਰਿਹਾ ਜੀ, ਦਿੰਦਾ ਰਹੂਗਾ।
ਇਹਦੇ 'ਚ ਤੇਲ ਨਹੀਂ, ਸ਼ਿੰਦੇ ਦਾ ਪਸੀਨਾ ਪੈਂਦਾ। ਦੁਨੀਆ ਲਈ ਇਹ ਇੱਕ ਡਰਾਈਵਰ ਆ, ਪਰ ਜਿਨ੍ਹਾਂ ਨੂੰ ਇਹਦੀ ਸਟੋਰੀ ਪਤਾ ਉਹਨਾਂ ਲਈ ਸੜਕਾਂ ਦਾ ਰਾਜਾ, ਜ਼ਿੰਦਗੀ ਦੀ ਜੱਦੋ-ਜਹਿਦ ਦੇ ਸਮੁੰਦਰ 'ਚ ਚੜ੍ਹਦੀ ਕਲਾ ਦਾ ਸੰਦੇਸ਼ ਦੇਣ ਵਾਲਾ ਹੀਰੋ ਆ। ਇਹ ਕਿਸਮਤ ਦੀ ਵੇਟ ਨਹੀਂ ਕਰਦਾ, ਇਹ ਆਪਣੀ ਮਿਹਨਤ ਨਾਲ ਆਪਣੀ ਕਿਸਮਤ ਖੁਦ ਇਸ ਆਟੋ 'ਤੇ ਬੈਠ ਕੇ ਲਿਖਦਾ। ਮਿਲੋ ਸ਼ਿੰਦੇ ਨੂੰ, ਆਪਣੀ ਔਕੜਾਂ ਭਰੀ ਜ਼ਿੰਦਗੀ ਦੇ ਬੇਤਾਜ ਬਾਦਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਹੈਗਾ ਸੁਖਵਿੰਦਰ ਸਿੰਘ ਜੀ ਅਤੇ ਪਿੰਡ ਦੇ ਵਿੱਚ ਲੋਕ ਮੈਨੂੰ ਪਿਆਰ ਨਾਲ ਛਿੰਦਾ ਕਹਿੰਦੇ ਨੇ। ਮੇਰੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਨੇ, ਮੈਂ ਅਤੇ ਮੇਰੀ ਘਰਵਾਲੀ, ਦੋ ਮੇਰੇ ਬੇਟੇ ਹਨ, ਇੱਕ ਮੇਰੀ ਮਾਤਾ ਹੈ। ਮਾਤਾ ਤਾਂ ਤਕਰੀਬਨ ਮੇਰੀ ਬਿਮਾਰ ਰਹਿੰਦੀ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਬੀ ਪੀ, ਉਹਨਾਂ ਦੇ ਆਪਰੇਸ਼ਨ ਵੀ ਹੋਇਆ। ਅਤੇ ਜੀ ਮੈਨੂੰ ਤਕਰੀਬਨ ਛੇ ਸੱਤ ਸਾਲ ਹੋ ਗਏ ਆਟੋ ਚਲਾਉਂਦੇ ਨੂੰ।
ਕੌਣ ਨਹੀਂ ਚਾਹੁੰਦਾ ਕਿ ਉਹਦੇ ਚੰਗੇ ਕੱਪੜੇ ਪਾਏ ਹੋਣ, ਨਵੇਂ ਕੱਪੜੇ ਪਾਏ ਹੋਣ, ਏ ਸੀ ਦੀ ਠੰਡੀ ਹਵਾ ਲੱਗ ਰਹੀ ਹੋਵੇ ਤੇ ਚੇਅਰ 'ਤੇ ਬੈਠਾ ਕੰਮ ਕਰ ਰਿਹਾ ਹੋਵੇ। ਪਰ ਇਹ ਸਭ ਦੇ ਨਸੀਬ 'ਚ ਨਹੀਂ ਆਉਂਦਾ। ਤੇ ਜਦੋਂ ਇਹ ਪਤਾ ਲੱਗਦਾ ਕਿ ਸਭ ਸਾਡੇ ਲੇਖਾਂ 'ਚ ਨਹੀਂ ਆ, ਤਾਂ ਕੁਛ ਜਿਗਰੇ ਵਾਲੇ ਲੋਕ ਹੀ ਮੈਦਾਨ 'ਚ ਉਤਰਦੇ ਨੇ ਹੱਥੀਂ ਮਿਹਨਤ ਕਰਨ ਦੇ ਲਈ। ਆਪਣੇ ਖੁਦ ਦੇ ਸ਼ੌਂਕ ਦੂਰ ਕਿਤੇ ਰੱਖ ਕੇ ਇਹ ਆਪਣੇ ਬੱਚਿਆਂ ਲਈ ਦਿਨ ਰਾਤ ਮਿਹਨਤ ਕਰਦਾ। ਆਪਣੇ ਆਪ ਲਈ ਤਾਂ ਜਿਵੇਂ ਕਦੇ ਜਿਉਂ ਕੇ ਦੇਖਿਆ ਹੀ ਨਹੀਂ।
ਲਾਈਫ 'ਚ ਇੱਦਾਂ ਖੁਸ਼ ਹੈ ਜੀ, ਕੰਮ ਨੂੰ ਕੰਮ ਸਮਝੋ, ਆਪਾਂ ਨੇ ਕੰਮ ਨੂੰ ਕੰਮ ਸਮਝਿਆ। ਮੈਂ ਸ਼ੁਰੂ ਤੋਂ ਮੇਰਾ ਇਹੀ ਹੈ ਜੀ, ਡਿਊਟੀ is beauty.
ਮੈਂ ਕੰਮ ਨੂੰ ਆਪਣੇ ਪਹਿਲ ਦਿੱਤੀ ਹੈ ਜੀ, ਕੰਮ ਨੂੰ ਪਹਿਲ ਦੇ ਕੇ ਤਾਂ ਮੈਂ ਇੱਥੇ ਤੱਕ ਪਹੁੰਚਿਆ ਜੀ। ਮੇਰੀ ਸਾਈਕਲ ਲੈਣ ਦੀ ਔਕਾਤ ਨਹੀਂ ਤੀ ਜੀ, ਸਾਈਕਲ ਮੈਂ ਵੀ ਸਾਈਕਲ ਲੈ ਲਵਾਂ ਜੀ, ਪਰ ਮਹਾਰਾਜ ਦੀ, ਬਾਬਾ ਜੀ ਹੰਸਾਲੀ ਵਾਲਿਆਂ ਦੀ ਇੰਨੀ ਕਿਰਪਾ ਜੀ, ਉਹਨਾਂ ਦੀ ਕਿਰਪਾ ਸਦਕਾ ਮੈਂ ਇੱਥੇ ਤੱਕ ਪਹੁੰਚਿਆ ਜੀ। ਇਹ ਆਟੋ ਤਿੰਨ ਲੱਖ ਦਾ ਜੀ, ਸਾਢੇ ਤਿੰਨ ਲੱਖ ਦਾ ਪੈਂਦਾ ਜੀ ਆਟੋ, ਸਾਢੇ ਤਿੰਨ ਲੱਖ ਦਾ ਆਟੋ ਪੈਂਦਾ ਜੀ। ਇਹ ਹੌਲੀ ਹੌਲੀ ਮਹਾਰਾਜ ਨੇ ਆਪੇ ਕਿਰਪਾ ਕੀਤੀ ਹੈ, ਸਾਰੀਆਂ ਕਿਸ਼ਤਾਂ ਉਹਨਾਂ ਨੇ ਤਰਾਈਆਂ ਜੀ। ਮੈਂ ਤਾਂ ਸਿਰਫ ਗੱਡੀ ਚਲਾਉਣ ਵਾਲਾ ਡਰਾਈਵਰ ਆ ਜੀ, ਗੱਡੀ ਵੀ ਉਹਨਾਂ ਦੀ ਹੋਈ ਜੀ, ਮੈਂ ਤਾਂ ਸਿਰਫ ਨੌਕਰ ਹਾਂ ਜੀ ਗੱਡੀ ਚਲਾਉਣ ਵਾਲਾ ਚਲਾਉਣ ਵਾਲਾ ਜੀ।
ਇਹ ਸਿਰਫ ਆਟੋ ਚਲਾ ਨਹੀਂ ਰਿਹਾ ਹੁੰਦਾ, ਇਹ ਲੜ ਰਿਹਾ ਹੁੰਦਾ ਉਹਨਾਂ ਖੱਡਿਆਂ ਦੇ ਨਾਲ, ਉਹਨਾਂ ਮੁਸੀਬਤਾਂ ਦੇ ਨਾਲ ਜੋ ਇਹਨੂੰ ਰੋਡ 'ਤੇ ਔਕੜਾਂ ਆਉਂਦੀਆਂ ਨੇ, ਦੁਪਹਿਰ ਦੀ ਤਪਦੀ ਗਰਮੀ ਦੇ ਨਾਲ, ਅਤੇ ਸਭ ਤੋਂ ਜ਼ਰੂਰੀ ਆਪਣੇ ਸਨਮਾਨ ਦੇ ਲਈ ਲੜ ਰਿਹਾ ਹੁੰਦਾ।
ਹੁਣ ਕਈ ਬੰਦੇ ਇਹਦਾ ਸਤਿਕਾਰ ਕਰਦੇ ਜੀ, ਕਈ ਬੰਦੇ ਕਰਦੇ ਵੀ ਨਹੀਂ ਹੈਗੇ ਜੀ। ਕਈ ਬੰਦੇ ਗਲਤ ਬੋਲਦੇ ਨੇ, ਆਟੋ ਪਿੱਛੇ ਕਰੋ, ਇੱਧਰ ਕਰ, ਫਲਾਣਾ ਕਰ, ਢਿਮਕਾ ਕਰ। ਹੁਣ ਕੰ ਜਿਹੜੇ ਬੰਦੇ ਪੜ੍ਹੇ ਲਿਖੇ ਜੀ, ਸਮਝਦਾਰ ਬੰਦੇ ਨੇ, ਚੰਗੀ ਫੈਮਿਲੀ ਤੋਂ ਨੇ, ਉਹਦਾ ਸਤਿਕਾਰ ਪੂਰਾ ਕਰਦੇ ਨੇ, ਬਾਬਾ ਜੀ ਸਤਿ ਸ੍ਰੀ ਅਕਾਲ, ਅੰਕਲ ਜੀ ਸਤਿ ਸ੍ਰੀ ਅਕਾਲ। ਕਈ ਬੰਦੇ ਹੁੰਦੇ ਜੀ, ਕਈ ਬੰਦੇ ਘਰ ਤੋਂ ਕਈ ਵਾਰ ਲੜ ਕੇ ਆਏ ਹੁੰਦੇ ਜੀ, ਗੁੱਸਾ ਕਈ ਵਾਰ ਸਾਡੇ ਤੇ ਉਤਾਰ ਦਿੰਦੇ ਜੀ। ਅਸੀਂ ਫੇਰ ਵੀ ਚਲੋ ਕੋਈ ਗੱਲ ਨਹੀਂ, ਨੀਵਾਂ ਹੋ ਕੇ ਹੱਸ ਕੇ ਟਾਈਮ ਕੱਢ ਲਈਦਾ ਜੀ, ਕੋਈ ਦਿੱਕਤ ਨਹੀਂ। ਗਲਤ ਚਾਰ ਲਫ਼ਜ਼ ਬੋਲ ਵੀ ਗਿਆ, ਕੋਈ ਦਿੱਕਤ ਨਹੀਂ, ਸਾਡਾ ਕੁਛ ਨਹੀਂ ਕਰਦਾ। ਗੁਰੂ ਮਹਾਰਾਜ ਕਹਿੰਦੇ ਹੁੰਦੇ ਵੀ ਜਿਹੜਾ ਕੋਈ ਬੋਲਦਾ ਏ ਇਹ ਹੱਸ ਕੇ ਨੀਵੀਂ ਪਾ ਲਓ, ਕੋਈ ਦਿੱਕਤ ਨਹੀਂ, ਕਿਉਂਕਿ ਉਹਦਾ ਉਹਦੇ ਕੋਲੇ ਰਹਿ ਜਾਂਦਾ ਜੀ। ਅਸੀਂ ਤਾਂ ਹੀ ਫਿਰ ਕਿਸੇ ਨਾਲ ਫਾਲਤੂ ਗੱਲ ਨਹੀਂ ਕਰਦੇ ਜੀ, ਜਿੰਨਾ ਕੁ ਬੁਲਾਉਂਦਾ ਸਵਾਰੀ ਉਨਾ ਕੁ ਬੋਲ ਜੀਦਾ, ਕਿਸੇ ਨੂੰ ਗਲਤ ਨਹੀਂ ਬੋਲੀਦਾ ਜੀ।
ਇਹ ਤਾਂ ਬਹੁਤ ਮਾੜੀ ਗੱਲ ਆ, ਆਦਰ ਸਤਿਕਾਰ ਤਾਂ ਹਰੇਕ ਬੰਦਾ ਹੀ ਭਾਲਦਾ। ਜਦੋਂ ਅਸੀਂ ਕਿਸੇ ਨੂੰ ਪੁੱਛਦੇ ਹਾਂ ਵੀ ਤੂੰ ਕੀ ਕਰਦਾ, ਬੇਸਿਕਲੀ ਅਸੀਂ ਇਹ ਅੰਦਾਜ਼ਾ ਲਾ ਰਹੇ ਹੁੰਦੇ ਹਾਂ ਕਿ ਅਸੀਂ ਇਹਨੂੰ ਕਿੰਨੀ ਕੁ ਇੱਜ਼ਤ ਦੇਣੀ ਆ। ਜੇ ਤਾਂ ਬੰਦਾ ਕਹਿੰਦਾ ਵੀ ਮੈਂ ਡਾਕਟਰ ਹਾਂ, ਫਿਰ ਤਾਂ ਅਸੀਂ ਉੱਠ ਕੇ ਖੜ੍ਹੇ ਹੋ ਜਾਂਦੇ ਹਾਂ, ਅਤੇ ਜੇ ਕੋਈ ਅੱਗਿਓਂ ਕਹਿੰਦਾ ਵੀ ਮੈਂ ਆਟੋ ਵਾਲਾ, ਤਾਂ ਅਸੀਂ ਚੌੜੇ ਹੋ ਜਾਂਦੇ ਹਾਂ। ਰਿਸਪੈਕਟ ਤਾਂ ਹਰੇਕ ਦਾ ਜਨਮ ਸਿੱਧ ਅਧਿਕਾਰ ਹੈ ਯਾਰ, ਹਰੇਕ ਬੰਦਾ ਡਿਜ਼ਰਵ ਕਰਦਾ।
ਸਵਾਰੀ ਇੱਕ ਦਿਨ ਮੈਨੂੰ ਲੈ ਗਈ ਨਾਲ ਜੀਰਕਪੁਰ, ਜੀਰਕਪੁਰ ਲੈ ਕੇ ਗਏ ਜੀ। ਕਹਿੰਦੇ ਵੀਰ ਜੀ ਕਿੱਥੇ ਕਿੰਨੇ ਪੈਸੇ ਲਓਗੇ ਜੀਰਕਪੁਰ ਦੇ ਜੀ? ਮੈਂ ਜੀ ਅਸੀਂ ਲਵਾਂਗੇ ਸੱਤ ਸੌ ਰੁਪਈਆ ਅਪ ਡਾਊਨ ਦਾ। ਕਹਿੰਦੇ ਠੀਕ ਹੈ ਵੀਰ ਜੀ ਚਲੋ। ਅਸੀਂ ਲੈ ਗਏ ਜੀ ਜੀਰਕਪੁਰ। ਮੈਨੂੰ ਕਹਿੰਦੇ ਵੀਰ ਜੀ ਤੁਸੀਂ ਇੱਦਾਂ ਕਰੋ, ਘੰਟਾ ਕਿੱਥੇ ਬੈਠੋ, ਮੈਂ ਘੰਟੇ ਦੇ ਵਿੱਚ ਆ ਗਈ। ਕਹਿੰਦੇ ਵੀਰ ਜੀ ਮੈਂ ਉੱਥੇ ਪੰਜ ਘੰਟੇ ਖੜ੍ਹਾ ਰਿਹਾ, ਉਹ ਭੈਣ ਮੇਰੀ ਮੁੜ ਕੇ ਨਹੀਂ ਆਈ। ਹਾਰ ਕੇ ਤਕਰੀਬਨ ਦੇਖ ਕੇ ਮੈਂ ਆਲੇ ਦੁਆਲੇ ਘੁੰਮ ਫਿਰ ਕੇ ਪਤਾ ਕਰਕੇ ਮੈਂ ਵਾਪਸ ਘਰੇ ਆਇਆ। ਇੱਦਾਂ ਦੇ ਸਾਨੂੰ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ। ਕਈ ਵਾਰ ਕੋਈ ਸ਼ਰਾਬੀ ਬੰਦਾ ਹੀ ਮਿਲ ਜਾਂਦਾ ਆਟੋ ਦੇ ਵਿੱਚ, ਉਹ ਕਹਿੰਦਾ ਵੀਰ ਜੀ ਮੈਂ ਉੱਥੇ ਜਾਣਾ, ਪਿੱਛੇ ਬਿਲਕੁਲ ਠੀਕ ਠਾਕ ਬੈਠਿਆ ਹੁੰਦਾ, ਜਦੋਂ ਪਿੰਡ ਆਉਂਦਾ ਲਾਗੇ ਉਹ ਬਿਲਕੁਲ ਸੈੱਟ ਜਿਹਾ ਹੋ ਜਾਂਦਾ, ਪਿੱਛੇ ਗੁੜੁੰਮ ਜਿਹਾ ਹੋ ਜਾਂਦਾ ਵੀ ਮੈਨੂੰ ਪਤਾ ਹੀ ਨਹੀਂ ਕੁਛ, ਬੁੱਧ ਸੁੱਧ ਸੁੱਧ ਬੁੱਧ ਭੁੱਲ ਜਾਂਦਾ। ਕਈ ਵਾਰ ਪੈਸੇ ਵੀ ਨਹੀਂ ਦਿੰਦੇ, ਉਹ ਵੀ ਇੱਦਾਂ ਛੱਡਣੇ ਪੈਂਦੇ। ਸ਼ੌਂਕ ਤਾਂ ਵੀਰ ਜੀ ਮਾਰਨੇ ਪੈਂਦੇ ਹੁਣ ਬੱਚਿਆਂ ਕਰਕੇ, ਸਕੂਲ ਦਾ ਪੜ੍ਹਾਈ ਦਾ ਖਰਚਾ, ਘਰ ਦਾ ਖਰਚਾ, ਤਕਰੀਬਨ ਘਰ ਦਾ ਖਰਚਾ ਲਾ ਲਓ ਡੇਲੀ ਦਾ ਪੰਜ ਛੇ ਸੌ ਰੁਪਏ ਡੇਲੀ ਦਾ ਖਰਚਾ ਜੀ, ਵਿੱਚ ਦੁੱਧ ਦਾ, ਵਿੱਚ ਬੱਚਿਆਂ ਦਾ, ਵਿੱਚ ਹੋਰ ਬਿਜਲੀ ਵਗੈਰਾ ਸਾਰਿਆਂ ਦਾ ਪੰਜ ਛੇ ਸੌ ਖਰਚਾ ਡੇਲੀ ਦਾ ਵੀਰ ਜੀ। ਬਾਕੀ ਇਹਨੇ ਸੀ ਐਨ ਜੀ ਵੀ ਖਾਣੀ ਹੈ ਜੀ, ਦੋ ਤਿੰਨ ਸੌ ਦੀ ਸੀ ਐਨ ਜੀ ਲੱਗ ਜਾਂਦੀ ਹੈ ਜੀ।
ਪੈਸਾ ਕਮਾਉਣ ਦੀ ਜੰਗ ਲੜਨੀ ਇੰਨੀ ਸੌਖੀ ਨਹੀਂ, ਬਹੁਤ ਸ਼ੌਂਕ ਮਾਰਨੇ ਪੈਂਦੇ ਨੇ। ਜਿਹਨੂੰ ਇਹ ਨਹੀਂ ਪਤਾ ਕਿ ਉਹਦੇ ਬੱਚੇ ਅੱਜ ਸ਼ਾਮ ਦੀ ਰੋਟੀ ਖਾਣਗੇ ਜਾਂ ਨਹੀਂ, ਉਹ ਆਪਣੇ ਸ਼ੌਂਕ ਬਾਰੇ ਕਿਵੇਂ ਸੋਚੇ।
ਅਸੀਂ ਜਦੋਂ ਖੇਡਦੇ ਹੁੰਦੇ ਸੀ ਵੀਰ ਜੀ, ਪਹਿਲਾਂ ਮੈਂ ਮਤਲਬ ਸ਼ਾਰਟ ਫੁੱਟ ਦਾ, ਡਿਸਕਸ, ਮੈਂ ਤਾਂ ਬੈਸਟ ਪਲੇਅਰ ਰਿਹਾ ਜੀ। ਅਸੀਂ ਇੱਕ ਮੇਰੇ ਨਾਲ ਹੋਰ ਮੁੰਡਾ ਹੁੰਦਾ ਸੀ ਦੂਜਾ, ਦੋ ਜਣੇ ਸੀ ਆਪਸ ਦੇ ਵਿੱਚ, ਕਦੇ ਉਹ ਫਸਟ, ਕਦੇ ਮੈਂ ਸੈਕਿੰਡ, ਕਦੇ ਮੈਂ ਫਸਟ, ਕਦੇ ਉਹ ਸੈਕਿੰਡ। ਘਰ ਦੀਆਂ ਮਜਬੂਰੀਆਂ ਮਾਰ ਲੈਂਦੀਆਂ ਵੀਰ ਜੀ, ਸਾਰਾ ਕੁਝ ਦੇਖਣਾ ਪੈਂਦਾ ਜੀ। ਜਦੋਂ ਮੈਂ ਪੜ੍ਹਦਾ ਹੁੰਦਾ ਸੀ ਫਿਰ ਥੋੜ੍ਹਾ ਵਿੱਚ ਨੂੰ ਡੈਡੀ ਦੀ ਡੈਥ ਹੋਣੇ ਕਰਕੇ ਘਰ ਦੀ ਮਜਬੂਰੀ ਸਾਰੀ ਮੇਰੇ 'ਤੇ ਪੈ ਗਈ। ਇਸ ਕਰਕੇ ਫਿਰ ਮੈਨੂੰ ਇੱਧਰ ਡਰਾਈਵਰੀ ਲਾਈਨ 'ਚ ਆਉਣਾ ਪਿਆ। ਉਸ ਤੋਂ ਬਾਅਦ ਮਾਤਾ ਜੀ ਫਿਰ ਥੋੜ੍ਹੇ ਢਿੱਲੇ ਰਹਿਣ ਲੱਗੇ, ਉਹ ਖਰਚਾ ਮੇਰੇ 'ਤੇ ਥੋੜ੍ਹਾ ਪਿਆ, ਸਾਰਾ ਬੋਝ ਮੇਰੇ 'ਤੇ ਹੀ ਪਿਆ ਸਾਰਾ ਜੀ। ਫਿਰ ਉਹਨਾਂ ਦੀ ਦਵਾਈ ਬੂਟੀ ਦਾ ਵੀ ਖਰਚਾ ਕਰਨਾ ਪੈਂਦਾ ਜੀ। ਇਹ ਜਿਹੜਾ ਆਰਾਮ ਕਰਨ ਵਾਲਾ ਸਮਾਂ ਵੀਰ ਜੀ, ਆਰਾਮ ਕਰਨ ਵਾਲਾ ਸਮਾਂ ਸਾਡੇ ਕੋਲ ਬਣਿਆ ਨਹੀਂ ਹੈਗਾ। ਤਕਰੀਬਨ ਜੇ ਅਸੀਂ ਆਟੋ ਚਲਾਉਂਗੇ, ਉਹਨੇ ਸਾਨੂੰ ਪੈਸੇ ਫਾਲਤੂ ਮਿਲਣਗੇ, ਸਾਡਾ ਘਰ ਦਾ ਸਿਸਟਮ ਵਧੀਆ ਚੱਲਦਾ ਰਹੇਗਾ। ਹੁਣ ਕਈ ਵਾਰ ਜਿੱਦਾਂ ਸਰਕਾਰੀ ਛੁੱਟੀ ਹੁੰਦੀ ਹੈ ਜਾਂ ਸਕੂਲਾਂ ਨੂੰ ਛੁੱਟੀਆਂ ਹੁੰਦੀਆਂ, ਉਸ ਦਿਨ ਥੋੜ੍ਹਾ ਸਾਡਾ ਡ ਕੰਮ ਡਾਊਨ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਲੱਗੀ ਫੱਗੀ ਹੈ ਜੀ ਵੀਰ ਜੀ। ਕੋਈ ਸਪੈਸ਼ਲ ਵੀ ਮਿਲ ਜਾਂਦੀ ਹੈ, ਪੈਸੇ ਵੱਧ ਵੀ ਬਣ ਜਾਂਦੇ ਆ, ਘੱਟ ਵੀ ਬਣ ਜਾਂਦੇ ਆ। ਹਾਂ ਜੀ, ਸਾਨੂੰ ਕਿਉਂਕਿ ਮੀਂਹ ਬਾਰਿਸ਼ ਹੋ ਰਹੀ ਹੈ, ਉੱਦਣ ਕੰਮ ਘੱਟ ਜਾਂਦਾ, ਇਹਦੇ ਕਰਕੇ ਸਾਨੂੰ ਦੂਏ ਦਿਨ ਦਾ ਵੀ ਫਿਕਰ ਪੈਂਦਾ। ਜਿਨ੍ਹਾਂ ਨੇ ਹੁਣ ਜਿੱਦਾਂ ਸਾਡੇ ਆਟੋ ਲੱਤੇ ਹੋਏ ਕਿਸ਼ਤਾਂ 'ਤੇ, ਸਾਨੂੰ ਕਿਸ਼ਤ ਆਟੋ ਦੀ ਕਿਸ਼ਤ ਵੀ ਭਰਨੀ ਪੈਂਦੀ ਹੈ ਜੀ। ਚੰਗੀ ਸਿਹਤ ਤਾਂ ਹਰ ਕੋਈ ਚਾਹੁੰਦਾ ਜੀ, ਪਰ ਸਾਡੇ ਜਿਹੜਾ ਗਰਮੀਆਂ ਦੇ ਵਿੱਚ ਮੌਸਮ ਹੁੰਦਾ ਹੈ, ਬਾਰਿਸ਼ ਹੁੰਦੀ ਹੈ, ਬਾਰਿਸ਼ ਦੇ ਨਾਲ ਸਾਡੇ ਵਿਹੜੇ ਦੇ ਵਿੱਚ ਪਾਣੀ ਭਰ ਜਾਂਦਾ ਸਾਰਾ। ਪਾਣੀ ਭਰਨ ਦੇ ਨਾਲ ਇੱਥੇ ਕੀੜੇ ਮਕੌੜੇ ਚੱਲਦੇ ਰਹਿੰਦੇ ਨੇ, ਕਈ ਵਾਰ ਸੱਪ ਸਪੋਲੀਆ ਵੀ ਆ ਜਾਂਦਾ ਜੀ। ਇਸ ਕਰਕੇ ਸਾਡੇ ਬੱਚਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਦਿੱਕਤ ਆਉਣ ਦੇ ਕਰਕੇ ਕਈ ਵਾਰ ਰਾਤ ਨੂੰ ਜਦ ਮੀਂਹ ਹੁੰਦਾ ਜੀ, ਗਿਆਰਾਂ ਬਾਰਾਂ ਵਜੇ ਬਾਰਿਸ਼ ਹੁੰਦੀ ਹੈ, ਅਤੇ ਰਾਤ ਨੂੰ ਕਈ ਵਾਰ ਮੈਂ ਡੱਬਾ ਲੈ ਕੇ ਪਾਣੀ ਕੱਢਦਾ ਜੀ ਵਿਹੜੇ 'ਚੋਂ। ਅਤੇ ਸਾਡੇ ਜੋ ਟੋਭਾ ਹੈ, ਟੋਭੇ ਦੀ ਨਿਕਾਸੀ ਨਹੀਂ ਹੈ ਜੀ ਕੋਈ ਵੀ। ਨਿਕਾਸੀ ਨਾ ਹੋਣ ਕਰਕੇ ਟੋਭਾ ਓਵਰਫਲੋ ਹੋ ਜਾਂਦਾ, ਪਾਣੀ ਸਾਡੇ ਅੰਦਰ ਵੜ ਜਾਂਦਾ ਜੀ। ਪਾਣੀ ਵੜਨ ਦੇ ਨਾਲ ਸਿਹਤ ਸਾਡੀ ਕਈ ਵਾਰ ਬਿਮਾਰ ਰਹਿੰਦੀ, ਬੱਚੇ ਢਿੱਲੇ ਹੋ ਜਾਂਦੇ ਜੀ, ਮੈਂ ਵੀ ਬਿਮਾਰ ਹੋ ਜਾਂਦਾ ਜੀ। ਇਹਦੇ ਕਰਕੇ ਸਾਨੂੰ ਟੋਭੇ ਦੀ ਬੜੀ ਸਮੱਸਿਆ ਜੀ। ਮੇਰੇ ਬੈੱਡਾਂ ਦਾ ਸਾਰਾ ਸਮਾਨ, ਹੁਣ ਸਾਰਾ ਸਮਾਨ ਮੰਜੇ ਦੇ ਉੱਤੇ ਪਿਆ ਜੀ। ਇੱਕ ਦਿਨ ਮੈਂ ਅਤੇ ਮੇਰੇ ਘਰ ਵਾਲੀ ਦੋਨੇ ਅਸੀਂ ਰਸੋਈ ਦੇ ਵਿੱਚ ਕੰਮ ਕਰਦੇ ਸੀਗੇ ਜੀ, ਉੱਤੋਂ ਟਾਇਲ ਟੁੱਟ ਕੇ ਸਾਈਡ 'ਤੇ ਡਿੱਗ ਗਈ ਜੀ। ਇੰਨਾ ਸ਼ੁਕਰ ਸਿਰ ਦੇ ਵਿੱਚ ਨਹੀਂ ਵੱਜੀ ਜੀ। ਫਿਰ ਇਸ ਕਰਕੇ ਉੱਥੇ ਬੱਲੀ ਲਾਈ ਹੋਈ ਹੈ ਜੀ। ਮੈਂ ਆਪਣੀ ਪੜ੍ਹਾਈ ਦਸਵੀਂ ਦੀ ਖਰੜ ਖਾਲਸਾ ਸਕੂਲ 'ਚੋਂ ਕੀਤੀ ਹੈ ਜੀ। ਅਤੇ ਉਸ ਟਾਈਮ ਹਾਲਾਤ ਇੱਦਾਂ ਦੇ ਸੀਗੇ ਜੀ, ਮੇਰੇ ਘਰ ਦੀ ਸਿਚੁਏਸ਼ਨ ਕਹਿ ਲਓ ਜੀ, ਮੇਰੇ ਤਿੰਨ ਭੈਣਾਂ ਸੀਗੀਆਂ ਜੀ ਅਤੇ ਮੈਂ ਇਕੱਲਾ ਭਰਾ ਜੀ। ਅਤੇ ਡੈਡੀ ਮੇਰੇ ਥੋੜ੍ਹੇ ਲੱਗੇ ਵੀ ਸੀਗੇ, ਮਤਲਬ ਦਾਰੂ ਪੀਂਦੇ ਸੀਗੇ ਥੋੜ੍ਹੀ ਬਹੁਤੀ, ਉਹਦੇ ਕਰਕੇ ਹੀ ਸਾਰਾ ਖਰਚਾ ਮੈਨੂੰ ਚੱਕਣਾ ਪੈਂਦਾ ਸੀ ਘਰ ਦਾ ਜੀ। ਉਸ ਤੋਂ ਬਾਅਦ ਮੈਂ ਪੜ੍ਹਾਈ ਆਪਣੀ ਅੱਧ ਵਿਚਾਲੇ ਛੱਡਤੀ ਜੀ। ਅੱਧ ਵਿਚਾਲੇ ਛੱਡਣ ਤੋਂ ਬਾਅਦ ਜੀ ਮੈਂ ਸਰਕਾਰੀ ਫੇਸ ਛੇ ਦੇ ਵਿੱਚ ਸਰਕਾਰੀ ਕਾਲਜ ਦੇ ਵਿੱਚ ਸਿਕਿਉਰਿਟੀ 'ਚ ਲੱਗ ਗਿਆ ਜੀ ਜਾ ਕੇ। ਉੱਥੇ ਬੜੀਆਂ ਦਿੱਕਤਾਂ ਆਈਆਂ ਜੀ, ਕਦੇ ਸ਼ਿਫਟ ਚੇਂਜ ਕਰ ਦੇਣੇ ਜੀ, ਕਦੇ ਨਾਈਟ, ਕਦੇ ਡੇ, ਕਦੇ ਮਾਰਨਿੰਗ। ਕਈ ਵਾਰ ਮੈਨੂੰ ਘਰ ਨੂੰ ਭੇਜ ਦਿੰਦੇ ਸੀ ਵੀ ਘਰ ਨੂੰ ਜਾਓ ਵੀ ਤੁਸੀਂ ਲੇਟ ਹੋ ਗਏ ਜੀ। ਮੀਂਹ ਕਣੀ 'ਚ ਬੜੀ ਦਿੱਕਤ ਆਉਂਦੀ ਸੀਗੀ ਜੀ, ਕਈ ਵਾਰ ਰਸਤੇ 'ਚ ਮੋਟਰਸਾਈਕਲ ਪੈਂਚਰ ਹੋ ਜਾਣਾ ਜੀ, ਸਾਨੂੰ ਬੜੀ ਪਰੇਸ਼ਾਨੀ ਆਈ ਜੀ। ਉੱਥੋਂ ਫਿਰ ਉਹ ਕੰਟੈਕਟ ਬੇਸ 'ਤੇ ਰੱਖਦੇ ਸੀ ਨੱਬੇ ਦਿਨ ਦੇ ਵਾਸਤੇ, ਨੱਬੇ ਦਿਨ ਤੋਂ ਬਾਅਦ ਬ੍ਰੇਕ ਪਾ ਦਿੰਦੇ ਸੀਗੇ ਜੀ। ਉੱਥੋਂ ਹੀ ਫਿਰ ਉਹਨਾਂ ਨੇ ਮੈਨੂੰ ਬ੍ਰੇਕ ਪਾਤੀ। ਫਿਰ ਉਸ ਤੋਂ ਬਾਅਦ ਮੇਰਾ ਜੀਅ ਨਹੀਂ ਕਰਿਆ, ਮੈਂ ਉੱਥੇ ਹਟ ਗਿਆ ਜੀ, ਉੱਥੋਂ ਲੱਗਿਆ ਨਹੀਂ। ਉਸ ਤੋਂ ਬਾਅਦ ਜੀ ਮੈਂ ਲੱਗਿਆ ਜੀ ਆ ਕੇ ਆਪਣਾ ਸਵਰਾਜ ਚੱਪੜਚਿੜੀ, ਉੱਥੇ ਸਿਕਿਉਰਿਟੀ ਦੇ ਵਿੱਚ ਮੈਨੂੰ ਨੌਕਰੀ ਮਿਲੀ। ਉੱਥੇ ਮੈਂ ਦੋ ਕੁ ਸਾਲ ਨੌਕਰੀ ਕੀਤੀ ਜੀ। ਉੱਥੇ ਵੀ ਉਹ ਫਿੰਗਰਪ੍ਰਿੰਟ ਲੱਗਦੀ ਸੀ, ਬਾਇਓਮੈਟ੍ਰਿਕ ਹੁੰਦੀ ਸੀਗੀ ਜੀ। ਉੱਥੇ ਵੀ ਜੇ ਪੰਜ ਦਸ ਮਿੰਟ ਲੇਟ ਹੋ ਗਏ, ਤੁਹਾਨੂੰ ਪਤਾ ਮੀਂਹ ਕਣੀ 'ਚ ਹੋ ਜਾਂਦਾ ਜੀ। ਕਈ ਵਾਰ ਨਾਈਟ ਡਿਊਟੀ ਹੋਣੀ ਜੀ, ਦੋ ਤੋਂ ਦਸ, ਛੇ ਤੋਂ ਦੋ, ਇੱਦਾਂ ਹੁੰਦੀ ਸੀ, ਸ਼ਿਫਟਾਂ 'ਚ ਡਿਊਟੀ ਹੁੰਦੀ ਸੀਗੀ ਜੀ। ਅਤੇ ਜੀ ਸ਼ਿਫਟਾਂ 'ਚ ਡਿਊਟੀ ਹੋਣ ਦੇ ਬਜਾਏ ਕਈ ਵਾਰ ਲੇਟ ਵੀ ਹੋ ਜਾਂਦੇ ਜੀ। ਲੇਟ ਹੋਣ ਦੀ ਬਜਾਏ ਕਈ ਵਾਰ ਸਾਨੂੰ ਰਾਤ ਨੂੰ ਘਰ ਨੂੰ ਮੁੜਨਾ ਪੈਂਦਾ ਸੀ ਦੋ ਦੋ ਤਿੰਨ ਤਿੰਨ ਵਜੇ ਜੀ। ਫਿਰ ਇਸ ਕਰਕੇ ਜੀ ਮੈਂ ਉੱਥੋਂ ਵੀ ਇਹਨਾਂ ਨੇ ਹਟਾ ਤੇ ਜੀ ਮੈਨੂੰ। ਫਿਰ ਮੈਂ ਉਦਾਸ ਰਹਿਣ ਲੱਗ ਗਿਆ ਥੋੜ੍ਹਾ ਬਹੁਤਾ ਟੈਨਸ਼ਨ ਦੇ ਵਿੱਚ। ਅਤੇ ਮੇਰਾ ਇੱਕ ਦੋਸਤ ਮਿੱਤਰ ਸੀਗਾ ਜੀ ਚੁੰਨੀ ਦਾ ਜੀ, ਮੁਖਤਿਆਰ ਸਿੰਘ ਟੋਨੀ, ਉਹਨੇ ਮੈਨੂੰ ਸਲਾਹ ਦਿੱਤੀ, ਕਹਿੰਦਾ ਤੁਸੀਂ ਇੱਦਾਂ ਕਰੋ ਵੀ ਤੁਸੀਂ ਆਟੋ ਪਾ ਲਓ। ਅਤੇ ਪੈਸਾ ਤਾਂ ਮੇਰੇ ਕੋਲ ਹੈ ਨਹੀਂ ਸੀ ਕਿ ਪਹਿਲਾਂ ਹੀ ਮੈਂ ਟੈਨਸ਼ਨ ਦੇ ਵਿੱਚ ਸੀਗਾ ਜੀ। ਅਤੇ ਮੈਂ ਆਪਣੇ ਉਸ ਰਿਸ਼ਤੇਦਾਰਾਂ ਤੋਂ ਪੁੱਛਿਆ ਜਾਂ ਪਿੰਡ 'ਚੋਂ ਪੁੱਛਿਆ ਜੀ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਜੀ। ਅਤੇ ਹੌਲੀ ਹੌਲੀ ਜਿਹੜਾ ਮੈਂ ਮਤਲਬ ਜਿੱਥੇ ਜੋਬ ਜੋਬ ਕਰਦਾ ਸੀਗਾ, ਉੱਥੋਂ ਮੈਨੂੰ ਕੁਛ ਕੁ ਥੋੜ੍ਹਾ ਬਹੁਤਾ ਫੰਡ ਮਿਲਿਆ ਸੀਗਾ ਜੀ। ਉਹ ਫੰਡ ਕਢਾ ਕੇ ਡਾਊਨ ਪੇਮੈਂਟ ਤਕਰੀਬਨ ਵੀਹ ਤੀਹ ਤੀਹ ਕੁ ਹਜ਼ਾਰ ਰੁਪਈਆ ਮੈਂ ਦਿੱਤਾ ਸੀਗਾ ਜੀ, ਬੜਾ ਔਖਾ ਕਰਿਆ। ਤੀਹ ਕੁ ਹਜ਼ਾਰ ਰੁਪਏ ਦਾ ਮੈਂ ਆਟੋ ਲਿੱਤਾ ਜੀ, ਨਵਾਂ ਲਿੱਤਾ ਤਾ ਜੀ। ਬਾਕੀ ਮੈਨੂੰ ਕਿਸ਼ਤਾਂ ਕਰਨੀਆਂ ਪਈਆਂ ਜੀ। ਕਿਸ਼ਤਾਂ ਵੀ ਮੈਂ ਫਿਰ ਦਿਨ ਰਾਤ ਇੱਕ ਕਰਕੇ ਜੀ ਹੌਲੀ ਹੌਲੀ ਆਟੋ ਚਲਾ ਕੇ ਜੀ। ਆਟੋ ਤੁਹਾਨੂੰ ਪਤਾ ਹੀ ਬੜਾ ਔਖਾ ਚਲਾਉਣਾ ਜੀ, ਰਾਤ ਨੂੰ ਵੀ ਰਾਤ ਨੂੰ ਵੀ ਕੰਮ ਕਰਦੇ, ਦਿਨ 'ਚ ਵੀ ਕੰਮ ਕਰਨਾ ਜੀ। ਕਈ ਵਾਰ ਰਾਤ ਨੂੰ ਪਿੰਡ 'ਚੋਂ ਫੋਨ ਆ ਜਾਣਾ ਜੀ ਬਾਰਾਂ ਵਜੇ, ਕਦੇ ਇੱਕ ਵਜੇ ਪੀ ਜੀ ਜਾਣਾ ਜੀ, ਉਹ ਵੀ ਸਾਨੂੰ ਉੱਠ ਕੇ ਜਾਣਾ ਪੈਂਦਾ ਸੀਗਾ ਜੀ। ਉਸ ਤੋਂ ਬਾਅਦ ਮੈਂ ਸਕੂਲ ਦੇ ਬੱਚੇ ਲਾਏ ਜੀ। ਸਕੂਲ ਦੇ ਬੱਚਿਆਂ ਤੋਂ ਬਾਅਦ ਫਿਰ ਸਕੂਲ ਦੇ ਬੱਚੇ ਛੱਡ ਕੇ ਜੀ ਫਿਰ ਸ਼ਾਮ ਨੂੰ ਗੇੜਾ ਲਾਉਣਾ ਜੀ। ਸ਼ਾਮ ਨੂੰ ਕਈ ਵਾਰ ਬਾਰਾਂ ਵੱਜਣਾ ਜੀ, ਇੱਕ ਵੱਜਣਾ ਜੀ, ਫਿਰ ਰਾਤ ਨੂੰ ਘਰੇ ਆਉਣਾ, ਸਵੇਰੇ ਤੜਕੇ ਫਿਰ ਉੱਠਣਾ ਜੀ। ਖੁਸ਼ੀ ਤਾਂ ਬੰਦਾ ਖੁਸ਼ ਰਹੇ ਜੀ ਹਰ ਟਾਈਮ, ਮਹਾਰਾਜ ਨੂੰ ਯਾਦ ਰੱਖੋ, ਸਿਮਰਨ ਕਰੋ, ਉਹ ਬੰਦਾ ਖੁਸ਼ ਹੈ ਜੀ। ਅੱਜ ਕੱਲ੍ਹ ਦੇ ਟਾਈਮ 'ਚ ਮੈਂ ਪਰਿਵਾਰ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਹੈ ਜੀ। ਮੈਂ ਪਰਿਵਾਰ 'ਚ ਰਹਿੰਦਾ ਜ਼ਿਆਦਾ, ਆਪਣੇ ਬੱਚਿਆਂ ਨਾਲ ਰਹਿੰਦਾ, ਬੱਚਿਆਂ ਨੂੰ ਸਕੂਲ ਛੱਡ ਕੇ ਆਉਂਦਾ, ਬੱਚਿਆਂ ਨੂੰ ਲੈ ਕੇ ਆਉਂਦਾ, ਬੱਚਿਆਂ ਨਾਲ ਖੇਡਦਾ ਜੀ। ਮੈਂ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਸਮਾਂ ਦਿੰਦਾ ਜੀ। ਬੱਚਿਆਂ ਨੂੰ ਮੈਂ ਇਹ ਸੋਚਿਆ ਜੀ ਵੀ ਅਸੀਂ ਘੱਟ ਖਾ ਲਾਂਗੇ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਜੀ, ਵਧੀਆ ਮੁਕਾਮ 'ਤੇ ਪਹੁੰਚਾਉਣਾ ਜੀ ਬੱਚਿਆਂ ਨੂੰ, ਵੀ ਉਹ ਕੱਲ੍ਹ ਨੂੰ ਸਾਡੇ ਵਾਂਗ ਤੰਗੀਆਂ ਨਾ ਕੱਟਣ ਜੀ। ਅੱਜ ਕੱਲ੍ਹ ਸਿੱਖਿਆ ਹਰੇਕ ਬੱਚੇ ਨੂੰ ਮਿਲਣੀ ਚਾਹੀਦੀ ਹੈ ਕਿ ਸਿੱਖਿਆ ਤੋਂ ਬਿਨਾਂ ਕੁਛ ਨਹੀਂ, ਪੜ੍ਹਾਈ ਤੋਂ ਬਿਨਾਂ ਕੁਛ ਨਹੀਂ ਹੈਗਾ ਜੀ। ਕਿਉਂਕਿ ਅਸੀਂ ਵੀ ਦਸ ਪੜ੍ਹੇ ਹਾਂ, ਸਾਨੂੰ ਪਤਾ ਹੁਣ ਸਾਨੂੰ ਪੜ੍ਹਾਈ ਦੀ ਅਹਿਮੀਅਤ ਦਾ ਪਤਾ ਚੱਲ ਰਿਹਾ ਵੀ ਪੜ੍ਹਾਈ ਅਸੀਂ ਪੜ੍ਹੇ ਹੁੰਦੇ ਤਾਂ ਚੰਗੀ ਪੋਸਟ 'ਤੇ ਲੱਗੇ ਹੁੰਦੇ ਜੀ। ਇਹਦੇ ਕਰਕੇ ਜੀ ਅਸੀਂ ਬੱਚਿਆਂ ਨੂੰ ਆਪਣਾ ਪੂਰਾ ਜ਼ੋਰ ਦੇ ਰਹੇ ਹਾਂ ਕਿ ਬੱਚੇ ਸਾਡੇ ਵੱਧ ਤੋਂ ਵੱਧ ਪੜ੍ਹਨ, ਅੱਗੇ ਨੂੰ ਕਾਮਯਾਬ ਬਣਨ, ਸਾਨੂੰ ਵੀ ਉਹਨਾਂ ਦਾ ਸਹਾਰਾ ਹੋਵੇ ਜੀ। ਹਾਂਜੀ, ਬੱਚਿਆਂ ਨੂੰ ਖੇਡਾਂ 'ਚ ਪ੍ਰੇਰਿਤ ਕਰਦੇ ਹਾਂ ਜੀ। ਬੱਚੇ ਖੇਡਦੇ ਵੀ ਹੈਗੇ ਆ ਜੀ। ਛੋਟਾ ਬੇਟਾ ਗੱਤਕਾ ਕਰਦਾ ਜੀ, ਉਹ ਗੱਤਕੇ 'ਚ ਵੀ ਖੇਡ ਕੇ ਆਉਂਦਾ ਸਕੂਲ ਵੱਲੋਂ ਜੀ, ਪੱਗਾਂ ਦਾ ਕੰਪੀਟੀਸ਼ਨ ਵੀ ਜਾਂਦਾ ਜੀ, ਵੱਡਾ ਮੁੰਡਾ ਵੀ ਜਾਂਦਾ ਜੀ। ਦੇਖੋ ਜੀ, ਮਹਾਰਾਜ ਨੇ ਬਾਣਾ ਬਖਸ਼ਿਆ ਜੀ। ਮਹਾਰਾਜ ਕਹਿੰਦੇ ਹੁੰਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ। ਵੀ ਮਹਾਰਾਜ ਦਾ ਇਹ ਖਾਲਸਾ ਹੈ ਨਾ ਜਿਹੜਾ, ਇਹਨੂੰ ਕੋਈ ਕੋਈ ਸਮਝ ਸਕਦਾ ਜੀ। ਵੀ ਮੇਰੇ ਕੋਲ ਵਰਡ ਨਹੀਂ ਹੈ ਜੀ ਵੀ ਕਹਿਣ ਜੋਗੇ, ਵੀ ਮਹਾਰਾਜ ਤਾਂ ਮਹਾਰਾਜ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹਨਾਂ ਦੇ ਸਿਰਫ ਭਰੋਸਾ ਹੋਣਾ ਚਾਹੀਦਾ ਜੀ।
ਤੇ ਇੱਕ ਦਿਨ ਦਾ ਮੈਂ ਤੁਹਾਨੂੰ ਵਾਕਿਆ ਦੱਸਦਾ ਜੀ, ਮਹਾਰਾਜ ਦੇ ਜੋ ਕਹਿ ਲਓ ਸਮਝ ਲਓ ਵੀ ਪ੍ਰੈਕਟੀਕਲ ਕਰਕੇ ਦੇਖਦਾ ਜੀ ਮੈਂ ਜ਼ਿੰਦਗੀ ਦੇ ਜੀ, ਬੜੇ ਪ੍ਰੈਕਟੀਕਲ ਕਰੇ ਜੀ ਮਹਾਰਾਜ ਦੀ ਕਿਰਪਾ ਨਾਲ। ਮਹਾਰਾਜ ਅੰਗ ਸੰਗ ਸਹਾਈ ਰਹਿੰਦੇ ਹਰ ਟਾਈਮ ਚੌਵੀ ਘੰਟੇ। ਆਪਾਂ ਨੂੰ ਸਿਰਫ ਦੇਖਣ ਦਾ ਨਜ਼ਰੀਆ ਚਾਹੀਦਾ, ਆਪਾਂ ਨੇ ਸਿਰਫ ਦੇਖ ਨਹੀਂ ਪਾਉਂਦੇ ਛੋਟੀ ਛੋਟੀਆਂ ਗੱਲਾਂ ਨੂੰ। ਤੇ ਜੀ ਮੈਂ ਇੱਕ ਦਿਨ ਕੀ ਕੀਤਾ, ਮੈਂ ਰੋਟੀ ਖਾ ਕੇ ਨਹੀਂ ਗਿਆ ਘਰੋਂ ਜੀ, ਖਾਲੀ ਪੇਟ ਨਿਕਲ ਗਿਆ ਜੀ। ਖਾਲੀ ਪੇਟ ਨਿਕਲਿਆ ਜੀ, ਮੈਂ ਆਪਣੇ ਸਟੈਂਡ ਦੇ ਵਿੱਚ ਬੈਠਿਆ ਜੀ ਲਾਂਡਰਾਂ ਲਾਈਟਾਂ 'ਤੇ। ਉਦਣ ਛੁੱਟੀ ਦਾ ਟਾਈਮ ਸੀ, ਗੇੜਾ ਵੀ ਨਹੀਂ ਕੋਈ ਲੱਗਿਆ। ਤੇ ਮਾਲਕ ਨੂੰ ਯਾਦ ਕਰਿਆ। ਇੱਕ ਲੇਡੀਜ਼ ਆਏ, ਕਹਿੰਦੇ ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਮੈਂ ਸਤਿ ਸ੍ਰੀ ਅਕਾਲ ਜੀ ਭਾਈ। ਕਹਿੰਦੇ ਬਾਬਾ ਜੀ ਆਪਾਂ ਨੇ ਜਾਣਾ ਕਿਤੇ ਰਿਸ਼ਤੇਦਾਰੀ 'ਚ, ਵੀ ਕੋਈ ਰਿਟਾਇਰਮੈਂਟ ਪਾਰਟੀ ਹੈ ਜੀ ਉੱਥੇ। ਮੈਂ ਜੀ ਕੋਈ ਨਹੀਂ ਭਾਈ ਚੱਲਾਂਗੇ। ਕਹਿੰਦੀ ਪੈਸੇ ਕਿੰਨੇ ਲਓਗੇ ਜੀ? ਮੈਂ ਭਾਈ ਵੀ ਛੇ ਸੌ ਰੁਪਏ ਲਵਾਂਗੇ ਅਪ ਡਾਊਨ ਦਾ। ਉਹ ਕਹਿੰਦੇ ਠੀਕ ਹੈ ਜੀ ਕੋਈ ਗੱਲ ਨਹੀਂ, ਚੱਲੋ ਮੋੜੋ ਆਟੋ ਵੀ ਘਰਦਿਆਂ ਨੂੰ ਬਿਠਾ ਲਿਆ ਜੀ, ਚੱਲਦੇ ਆਪਾਂ ਨੇ। ਚਲੋ ਜੀ ਅਸੀਂ ਘਰ ਤੋਂ ਉਹਨਾਂ ਦੀ ਸਵਾਰੀ ਬਿਠਾਈ, ਬਿਠਾ ਕੇ ਤੰਗੌਰੀ ਪਹੁੰਚ ਗਏ ਜੀ। ਜਦੋਂ ਮੈਂ ਸਵਾਰੀ ਤਾਰੀ ਉੱਥੇ ਤੇ ਮੈਂ ਵਾਪਸ ਕਰਨ ਲੱਗੇ ਆਟੋ, ਉਹ ਆਂਟੀ ਜੀ ਮੈਨੂੰ ਕਹਿੰਦੇ, ਮੈਨੂੰ ਬਾਂਹ 'ਤੇ ਫੜ ਲਿਆ, ਕਹਿੰਦੀ ਬੇਟਾ ਨਹੀਂ ਇੱਦਾਂ ਨਹੀਂ ਜਾਣਾ। ਕਹਿੰਦੀ ਮੈਂ ਜੀ ਮੈਂ ਮਾਤਾ ਕਿਆ ਗੱਲ ਹੋ ਗਈ, ਗਲਤੀ ਹੋ ਗਈ? ਕਹਿੰਦੇ ਨਹੀਂ ਨਹੀਂ, ਕਹਿੰਦੀ ਰੋਟੀ ਖਾ ਕੇ ਜਾਣਾ ਜੀ। ਤੇ ਜੀ ਜਦੋਂ ਮੈਂ ਉੱਥੇ ਟੈਂਟ ਦੇ ਵਿੱਚ ਵੜਿਆ, ਵੀ ਟੈਂਟ ਦੇ ਵਿੱਚ ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਥੇ ਮਾਲਕ ਨੇ ਇਸ ਪਾਗਲ ਵਾਸਤੇ ਇੰਨਾ ਕੁਛ ਲਾ ਤਿਆ। ਮੈਂ ਸਿਰਫ ਉੱਥੇ ਰੋ ਨਹੀਂ ਸਕਿਆ ਜੀ। ਚਾਹ ਦੀ ਘੁੱਟ ਪੀਤੀ, ਦੋ ਪਕੌੜੇ ਖਾਏ ਜੀ। ਪਕੌੜੇ ਖਾ ਕੇ ਮੈਂ ਆਟੋ 'ਚ ਬਹਿ ਕੇ ਮਾਲਕ ਦਾ ਸ਼ੁਕਰ ਕਰਕੇ ਆਟੋ ਲੈ ਕੇ ਉੱਥੋਂ ਲੰਘ ਗਿਆ ਜੀ। ਵੀ ਮਾਲਕ ਦੀ ਇੰਨੀ ਕਿਰਪਾ ਜੀ, ਇੰਨਾ ਬੇਅੰਤ ਹੈ ਮਾਲਕ। ਸਿਰਫ ਆਪਾਂ ਨੂੰ ਸੋਚਣ ਦਾ ਨਜ਼ਰੀਆ ਬਦਲਣਾ ਪੈਣਾ। ਮਾਲਕ ਦਾ ਆਪਣੇ ਅੰਗ ਸੰਗ ਚੌਵੀ ਘੰਟੇ ਰਹਿੰਦਾ ਜੀ, ਆਪਾਂ ਨੂੰ ਬਸ ਸਿਰਫ ਦੇਖਣਾ ਨਹੀਂ ਆਉਂਦਾ ਜੀ। ਕਹਿੰਦਾ ਮੈਂ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਦੇਖੋ ਜੀ, ਜਿਹਨੇ ਜੋ ਮਾਲਕ ਨੇ ਦੇਣਾ ਉਹੀ ਦੇਣਾ ਜੀ, ਕਿਉਂਕਿ ਜਿਹਦੀ ਕਿਸਮਤ 'ਚ ਮਾਲਕ ਨੇ ਲਿਖਤਿਆ ਵੀ ਇਹਨੂੰ ਇਹ ਦੇਣਾ ਹੈ, ਉਹ ਦੇਣਾ ਹੀ ਦੇਣਾ ਉਸਨੇ। ਕੋਈ ਕਿਸੇ ਦੀ ਕਿਸਮਤ ਖੋਹ ਨਹੀਂ ਸਕਦਾ। ਇਸ ਕਰਕੇ ਮੈਂ ਕਹਿੰਦਾ ਵੀ ਕੰਮ ਕੋਈ ਛੋਟਾ ਵੱਡਾ ਨਹੀਂ, ਕੰਮ ਨੂੰ ਆਪਣੇ ਤਰੀਕੇ ਨਾਲ ਕਰੋ, ਆਪਣੇ ਹੁਨਰ ਨਾਲ ਕਰੋ ਤੇ ਆਪਣੀ ਇਮਾਨਦਾਰੀ ਨਾਲ ਕਰੋ। ਬਾਕੀ ਸਾਰਿਆਂ ਨੂੰ ਮੈਂ ਤਾਂ ਤੰਦਰੁਸਤੀਆਂ ਬਖਸ਼ੇ ਮਾਲਕ, ਕਿਰਪਾ ਕਰਨ, ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ। ਬਸ ਮੇਰੀ ਤਾਂ ਇਹੀ ਅਰਦਾਸ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਇੱਕ ਪਹੀਆ ਜੋ ਘੁੰਮ ਰਿਹਾ ਸੜਕ ਤੇ ਆਪਣੀ ਹੀ ਵੀਰਤਾ ਦੀ ਕਹਾਣੀ ਲਿਖਦਾ ਜਾ ਰਿਹਾ। ਇਹ ਸਿਰਫ ਰਸਤਾ ਨਹੀਂ, ਸ਼ਾਨ ਦਾ ਮੈਦਾਨ ਹੈ, ਜਿਹਦੇ 'ਚ ਹਰ ਕਦਮ ਇੱਕ ਜੰਗ ਤੇ ਹਰ ਸਫ਼ਰ ਇੱਕ ਜਿੱਤ।